ਅੱਜ ਬਿਜਲੀ ਦਾ ਜੋ ਦੋ ਹਜ਼ਾਰ ਪੱਚੀ ਆ, ਉਹਦੇ ਸੰਬੰਧ ਵਿੱਚ ਅਤੇ ਹੋਰ ਮੰਗਾਂ ਜਿਹੜੀਆਂ ਆਪਣਾ ਚਿੱਪ ਵਾਲੇ ਮੀਟਰਾਂ ਦਾ ਜਾਂ ਹੋਰ ਸਮਝੌਤੇ ਕੀਤੇ ਆ ਜੋ ਵਪਾਰਕ ਸੈਂਟਰ ਕੇਂਦਰ ਸਰਕਾਰ ਦੇ, ਉਹਨਾਂ ਦੇ ਸੰਬੰਧ ਵਿੱਚ ਅੱਜ ਜਿਹੜਾ ਸਾਡਾ ਪ੍ਰੋਗਰਾਮ ਸੀ ਇਹ ਉਲੀਕਿਆ ਹੋਇਆ ਸੀ। ਦੋ ਘੰਟਾ ਤਿੰਨ ਵਜੇ ਤੱਕ ਸੀਗਾ ਸਾਡਾ ਪ੍ਰੋਗਰਾਮ। ਦੋ ਤਿੰਨ ਵਜੇ ਤੱਕ ਜਿਹੜਾ ਪ੍ਰਸ਼ਾਸਨ ਨੇ ਪਹਿਲਾਂ ਰਾਮਪੁਰੇ ਤੋਂ ਉੱਥੋਂ ਹਟਾ ਕੇ ਮਤਲਬ ਕਿ ਇੱਥੇ ਲਿਆਂਦਾ। ਇੱਥੋਂ ਵੀ ਹੁਣ ਪ੍ਰਸ਼ਾਸਨ ਨੇ ਜ਼ਬਰਦਸਤੀ ਮਤਲਬ ਕਿ ਸਾਡੇ ਕਿਸਾਨਾਂ ਨੂੰ ਚੱਕ ਕੇ ਗੱਡੀਆਂ ਵਿੱਚ ਸੁੱਟਿਆ ਗਿਆ ਅਤੇ ਗ੍ਰਿਫਤਾਰ ਕੀਤਾ ਗਿਆ, ਧੱਕੇ ਨਾਲ ਲੈ ਕੇ ਗਏ ਆ। ਅਸੀਂ ਤਿੰਨ ਵਜੇ ਦਾ ਪ੍ਰੋਗਰਾਮ ਇਹਨਾਂ ਨੂੰ ਕਹਿ ਕੇ ਕੀਤਾ ਸੀ ਵੀ ਤਿੰਨ ਵਜੇ ਤੋਂ ਅਸੀਂ ਆਪਦਾ ਜਿਹੜਾ ਪ੍ਰੋਗਰਾਮ ਆ ਉਹ ਰੱਖਾਂਗੇ, ਪਰ ਪ੍ਰਸ਼ਾਸਨ ਨੇ ਜਿਹੜਾ ਆਪਦੀ ਪੰਜਾਬ ਸਰਕਾਰ ਨੇ ਜੋ ਨੀਤੀ ਸੀ ਉਹ ਦਿਖਾਤੀ ਆ ਵੀ ਅਸੀਂ ਤੁਹਾਨੂੰ ਇਹ ਜਿਹੜਾ ਧਰਨਾ ਨਹੀਂ ਲਾਉਣ ਦੇਵਾਂਗੇ ਅਤੇ ਜੋ ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਅਸੀਂ ਸਰਕਾਰ ਦੀ ਪੁਰਜੋਰ ਨਿੰਦਾ ਕਰਦੇ ਹਾਂ, ਕਿਉਂਕਿ ਜੋ ਸਾਡਾ ਮੰਗਾਂ, ਅਸੀਂ ਆਪਦੇ ਹੱਕਾਂ ਲਈ ਇੱਥੇ ਖੜੇ ਹਾਂ, ਉਹ ਆਪਦੀਆਂ ਮੰਗਾਂ ਸਰਕਾਰ ਤੋਂ ਮਨਵਾ ਕੇ ਹਟਾਂਗੇ। ਜੋ ਵੀ ਕੁਛ ਮਰਜ਼ੀ ਹੋ ਜਾਏ, ਜਿੰਨਾ ਮਰਜ਼ੀ ਸਰਕਾਰ ਨੇ ਗ੍ਰਿਫਤਾਰੀਆਂ ਕਰਨੀਆਂ ਜਾਂ ਜੇਲ੍ਹਾਂ ਸੁੱਟਣਾ, ਉਹ ਸੁੱਟ ਕੇ ਦੇਖ ਲੇ, ਪਰ ਇਹ ਜਿਹੜੇ ਕਿਸਾਨਾਂ ਦੀ ਮੰਗਾਂ ਇਸ ਤੋਂ ਇਹ ਕਦੇ ਵੀ ਪਿੱਛੇ ਨਹੀਂ ਹਟਣਗੇ। ਤੇ ਆਪਣਾ ਜੋ ਦੋ ਹਜ਼ਾਰ ਪੱਚੀ ਦਾ ਬਿਜਲੀ ਸੋਧ ਬਿੱਲ ਆ ਜੀ ਤੇ ਵੀ ਚਿੱਪ ਵਾਲੇ ਮੀਟਰਾਂ ਦਾ ਅਤੇ ਜਿਹੜਾ ਅਮਰੀਕਾ ਨਾਲ ਵਪਾਰਕ ਸਮਝੌਤਾ ਸੀ ਉਹਦੇ ਸੰਬੰਧ ਵਿੱਚ, ਤਾਂ ਜੋ ਅਸੀਂ ਉਹਨਾਂ ਨੂੰ ਅੱਗੇ ਵੀ ਦਿੱਲੀ ਵੀ ਸਰਕਾਰ ਨੇ ਬਥੇਰਾ ਕੁਛ ਕਰਕੇ ਦੇਖ ਲਿਆ ਸੀਗਾ, ਉਸ ਤੋਂ ਬਾਅਦ ਸ਼ੰਭੂ ਬਾਰਡਰ ਤੇ, ਪਰ ਹੁਣ ਆ ਜਿਹੜਾ ਇੱਥੇ ਵੀ ਬਹੁਤ ਇਹਨਾਂ ਨੇ ਧੱਕੇਸ਼ਾਹੀ ਕੀਤੀ ਆ। ਸੋ ਅਸੀਂ ਇਹਨਾਂ ਦੀਆਂ ਚਾਲਾਂ ਕਾਮਯਾਬ ਨਹੀਂ ਹੋਣ ਦਿਆਂਗੇ। ਸੋ ਜਿੰਨਾ ਵੀ ਮਰਜ਼ੀ ਸਰਕਾਰ ਨੇ ਕੁਛ ਵੀ ਕਰਨਾ, ਜੋ ਡੰਡਾ ਲਾਠੀ ਚਾਰਜ ਕਰਨਾ ਕਰਕੇ ਦੇਖ ਲੇ, ਜਿੰਨੀਆਂ ਗ੍ਰਿਫਤਾਰੀਆਂ ਦਵਾਉਣੀਆਂ ਉਹ ਦੇ ਲੇ, ਪਰ ਅਸੀਂ ਇਸ ਕੰਮ ਨੂੰ ਇਹਨਾਂ ਸਰਕਾਰ ਦੀਆਂ ਚਾਲਾਂ ਨੂੰ ਚੱਲਣ ਨਹੀਂ ਦੇਵਾਂਗੇ।
ਜਿਹੜਾ ਇਹ ਬਿਲਕੁਲ ਕਲੀਅਰ ਡਾਇਰੈਕਸ਼ਨ ਹੈ ਜੀ, ਜਿਹੜਾ ਟਰੈਕ ਹੈਗਾ, ਕੋਈ ਵੀ ਟਰੈਕ ਜਿਹੜਾ ਹੈਗਾ ਬਿਲਕੁਲ ਜਾਮ ਨਹੀਂ ਹੋਣ ਦਿੱਤਾ ਜਾਊਗਾ। ਸੋ ਉਸ ਰਿਗਾਰਡਿੰਗ ਜਿਹੜਾ ਹੈਗਾ ਸਾਡੇ ਵੱਲੋਂ ਮੌਕੇ ਤੇ ਪਹੁੰਚ ਕੇ ਜਿਹੜਾ ਹੈਗਾ ਉਹਨਾਂ ਨੂੰ ਇੱਥੇ ਟਰੈਕ ਤੋਂ ਹਟਾਇਆ ਗਿਆ ਤੇ ਜੋ ਕੁਝ ਬੰਦਿਆਂ ਨੇ ਐਡਜਸਟ ਕੀਤਾ ਤਾਂ ਉਹਨਾਂ ਨੂੰ ਐਸ ਪਰ ਜਿਹੜਾ ਲਾਅ ਹੈਗਾ ਪ੍ਰੀਵੈਂਟਿਵ ਕਸਟਡੀ ਚ ਲਿਆ ਗਿਆ।
ਕਿੰਨੇ ਕੁ ਬੰਦੇ ਕਸਟਡੀ ਵਿੱਚ ਨੇ?
ਅਸੀਂ ਕੁਝ ਬੰਦੇ ਜਿਹੜੇ ਹੈਗੇ ਉਹਨਾਂ ਦੇ ਪਾਰਟਿਕੂਲਰ ਨੋਟ ਕਰ ਰਹੇ ਹਾਂ, ਤੇ ਹੁਣੇ ਜਸਟ ਚੜਾ ਕੇ ਬੱਸ ਦੇ ਵਿੱਚ ਭੇਜੇ।
ਇਸ ਤੋਂ ਬਾਅਦ ਕਿੰਨੇ ਵਜੇ ਤੱਕ ਇੱਥੇ ਰਹੇਗਾ ਜੀ?
ਆ ਦੇਖੋ ਜੀ, ਅਹ ਸਾਡੇ ਵੱਲੋਂ ਜਿਹੜੀ ਹੈਗੀ ਡਿਊਟੀ ਦੀ ਜਿਹੜੀ ਹੈਗੀ ਈਵਨਿੰਗ ਤੱਕ ਲਗਾਈ ਗਈ ਹੈ, ਤੋ ਇਨਸ਼ੋਰ ਕੀਤਾ ਜਾਊਗਾ ਕਿ ਜਿਹੜਾ ਲਾਅ ਐਂਡ ਆਰਡਰ ਨੂੰ ਪੀਸਫੁਲ ਰੱਖਿਆ ਜਾਵੇ ਤੇ ਕਿਸੇ ਤਰ੍ਹਾਂ ਦਾ ਜਿਹੜਾ ਕਾਨੂੰਨ ਲਾਅ ਐਂਡ ਆਰਡਰ ਹੱਥ ਲੈਣ ਦੀ ਕੋਸ਼ਿਸ਼ ਕਰੂਗਾ, ਉਹ ਐਸ ਪਰ ਲਾਅ ਬਣਦੀ ਕਾਰਵਾਈ ਕੀਤੀ ਜਾਵੇ।